The Punjab Bolda channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। BJP ਦੀ ਕਿਸ਼ਤੀ 'ਚ ਆਪ ਡਾਵਾਂਡੋਲ ਹੋ ਚੁੱਕੀ ਹੈ, ਤੁਹਾਨੂੰ ਇਸ ਦੇ ਬਾਰੇ ਵੀ ਜ਼ਰੂਰ ਦੱਸਾਂਗੇ। ਲਗਾਤਾਰ ਚਰਚਾਵਾਂ ਜਿਹੜੀਆਂ ਨੇ ਉਹ ਤੇਜ਼ ਹੋ ਚੁੱਕੀਆਂ ਨੇ। ਲਗਾਤਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਨੇ ਚਰਚਾ ਦਾ ਵਿਸ਼ਾ ਬਣੇ ਹੋਏ ਨੇ। ਡਿਪੋਰਟ ਵਾਲੇ ਐਪੀਸੋਡ ਦੇ ਵਿੱਚ ਪੰਜਾਬ ਦੀ ਰਾਜਨੀਤੀ ਦਾ ਇੱਕ ਨਵਾਂ ਰੰਗ ਦੇਖਣ ਨੂੰ ਮਿਲ ਰਿਹਾ ਹੈ। ਅੰਮ੍ਰਿਤਸਰ ਏਅਰਪੋਰਟ ਤੋਂ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਸੀਐਮ ਮਾਨ ਤੇ ਤਿੱਖਾ ਵਾਰ ਕਰਦੇ ਕਿਹਾ ਹੈ ਕਿ ਭਗਵੰਤ ਮਾਨ ਆਪਣੀ ਕਲਾਕਾਰੀ ਕੈਰੀਅਰ 'ਚ ਕਰਦੇ ਰਹੇ ਨੇ ਕਬੂਤਰਬਾਜ਼ੀ। ਪਿਛਲੇ 3 ਸਾਲਾਂ 'ਚ ਮੁੱਖ ਮੰਤਰੀ ਨੇ ਸਿਰਫ ਆਰਾਮ ਹੀ ਕੀਤਾ ਹੈ। ਹੁਣ ਪੰਜਾਬ ਦਾ ਮੁੱਖ ਮੰਤਰੀ ਕੁਝ ਦਿਨਾਂ ਦਾ ਹੀ ਪ੍ਰਾਹੁਣਾ ਹੈ। ਅਮਨ ਅਰੋੜਾ ਤੇ ਸੰਧਵਾਂ ਨੇ ਤਿਆਰੀ ਖਿੱਚੀ ਹੋਈ ਹੈ ਮੁੱਖ ਮੰਤਰੀ ਬਣਨ ਦੇ ਲਈ। ਸਨਰਾਈਜ਼ ਤੋਂ ਸਨਸੈਟ ਵਰਗੇ ਤਿੱਖੇ ਬਿਆਨਾਂ ਦਾ ਮਤਲਬ ਕੀ ਸੱਚਮੁੱਚ ਮਾਮਲਾ ਗੜਬੜ ਹੋਣ ਵਾਲਾ ਹੈ? ਮੁੱਖ ਮੰਤਰੀ ਭਗਵੰਤ ਮਾਨ ਤੇ ਰਵਨੀਤ ਬਿੱਟੂ ਦੀਆਂ ਦੋ ਪਾਰਟੀਆਂ ਦੀ ਸਿਆਸੀ ਲੜਾਈ ਜਾਂ ਫਿਰ ਲਿਖੀ ਜਾ ਰਹੀ ਹੈ ਕੋਈ ਨਵੀਂ ਸਿਆਸੀ ਕਹਾਣੀ? ਜੀ ਹਾਂ, ਭਗਵੰਤ ਮਾਨ ਕੀ ਕੁਰਸੀ ਛੱਡਣ ਜਾ ਰਹੇ ਨੇ, ਇਸ ਦੇ ਬਾਰੇ ਕੁਝ ਵੀ ਕਿਹਾ ਨਹੀਂ ਜਾ ਸਕਦਾ। ਤੁਹਾਨੂੰ ਦੱਸਣਾ ਚਾਹਾਂਗੇ ਕਿ ਰਵਨੀਤ ਬਿੱਟੂ ਨੇ ਲਗਾਤਾਰ ਜਿਹੜੇ ਨੇ ਕੁਝ ਅਜਿਹੇ ਬਿਆਨ ਦੇ ਦਿੱਤੇ ਨੇ, ਜਿੱਥੇ ਕਿ ਅੰਮ੍ਰਿਤਸਰ ਦੇ ਸ੍ਰੀ ਗੁਰੂ ਰਾਮਦਾਸ ਜੀ ਇੰਟਰਨੈਸ਼ਨਲ ਹਵਾਈ ਅੱਡੇ ਤੇ ਰਾਜਾ ਸਾਂਸੀ ਵਿਖੇ ਪਹੁੰਚੇ ਕੇਂਦਰੀ ਰੇਲ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਅਮਰੀਕਾ ਤੋਂ ਜਬਰੀ ਭੇਜੇ ਗਏ ਭਾਰਤੀ ਨਾਗਰਿਕਾਂ ਬਾਰੇ ਬੋਲਦੇ ਹੋਏ ਕਿਹਾ ਹੈ ਕਿ ਇਸ ਤੋਂ ਪਹਿਲਾਂ ਵੀ ਬਹੁਤ ਵਾਰ ਅਜਿਹੇ ਭਾਰਤੀਆਂ ਨੂੰ ਲੈ ਕੇ ਅੰਮ੍ਰਿਤਸਰ ਵਿਖੇ ਕਈ ਜਹਾਜ਼ ਉਤਰਦੇ ਰਹੇ ਨੇ, ਪਰ ਮੌਜੂਦਾ ਸਮੇਂ ਆਮ ਆਦਮੀ ਪਾਰਟੀ ਵੱਲੋਂ ਆਪਣੀ ਸਿਆਸੀ ਜ਼ਮੀਨ ਖੁਰਸਦੀ ਵੇਖ ਕੇ ਝੂਠੀ ਬਿਆਨਬਾਜ਼ੀ ਕੀਤੀ ਜਾ ਰਹੀ ਹੈ ਕਿ ਕੇਂਦਰ ਸਰਕਾਰ ਜਹਾਜ਼ ਨੂੰ ਅੰਮ੍ਰਿਤਸਰ ਵਿਖੇ ਉਤਾਰ ਕੇ ਪੰਜਾਬ ਨੂੰ ਬਦਨਾਮ ਕਰ ਰਹੀ ਹੈ। ਬਿੱਟੂ ਨੇ ਸਖਤ ਲਹਿਜੇ ਦੇ ਵਿੱਚ ਕਿਹਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਸੂਰਜ ਛਿਪਣ ਉਪਰੰਤ ਆਮ ਜਨਤਾ ਨੂੰ ਨਹੀਂ ਮਿਲਦੇ, ਕਿਉਂਕਿ 8 ਵਜੇ ਤੋਂ ਬਾਅਦ ਉਹਨਾਂ ਲਈ 8 PM ਇੱਕ ਪ੍ਰਕਾਰ ਦੀ ਵਿਸਕੀ ਜ਼ਰੂਰੀ ਹੈ, ਨਾ ਕਿ ਜ਼ਬਰੀ ਭੇਜੇ ਹੋਏ ਨੌਜਵਾਨਾਂ ਨੂੰ ਮਿਲਣਾ। ਮੰਤਰੀ ਨੇ ਕਿਹਾ ਹੈ ਕਿ 2022 ਦੀਆਂ ਚੋਣਾਂ ਦੌਰਾਨ ਗੋਰਿਆਂ ਨੂੰ ਪੰਜਾਬ ਅੰਦਰ ਕੰਮ ਦੇਣ ਦੇ ਵਿਦੇਸ਼ ਵਸੇ ਪੰਜਾਬੀ ਨੌਜਵਾਨਾਂ ਦੀ ਪੰਜਾਬ ਅੰਦਰ ਵਾਪਸੀ ਕਰਵਾਉਣ ਦੇ ਦਮਗਜੇ ਮਾਰਨ ਵਾਲੇ ਮੁੱਖ ਮੰਤਰੀ ਭਗਵੰਤ ਮਾਨ ਦੇ ਰਾਜ ਵਿੱਚ ਪ੍ਰਵਾਸੀ ਪੰਜਾਬੀਆਂ ਦੀ ਵਾਪਸੀ ਤਾਂ ਨਹੀਂ ਹੋਈ, ਸਗੋਂ ਬੇਰੁਜ਼ਗਾਰੀ ਦੀ ਮਾਰ ਝੱਲ ਰਹੇ ਲੱਖਾਂ ਰੁਪਏ ਲਗਾ ਕੇ ਗੈਰ ਕਾਨੂੰਨੀ ਢੰਗ ਨਾਲ ਵਿਦੇਸ਼ ਜਾ ਰਹੇ ਪੰਜਾਬੀ ਨੌਜਵਾਨ ਹੁਣ ਆਰਥਿਕ ਨੁਕਸਾਨ ਝੱਲਦੇ ਹੋਏ ਆਪਸ ਪੰਜਾਬ ਆ ਰਹੇ ਨੇ। ਉਹਨਾਂ ਕਿਹਾ ਹੈ ਕਿ ਨੌਜਵਾਨਾਂ ਨੂੰ ਰੁਜ਼ਗਾਰ ਨਾ ਦੇਣ ਅਤੇ ਪੰਜਾਬੀਆਂ ਨਾਲ ਝੂਠ ਬੋਲਣ ਵਾਲੇ ਮੁੱਖ ਮੰਤਰੀ ਨੂੰ ਜਬਰੀ ਭੇਜੇ ਪੰਜਾਬੀਆਂ ਦੇ ਜਹਾਜ਼ ਤੇ ਅੰਮ੍ਰਿਤਸਰ ਪੁੱਜਣ ਤੇ ਅਸਤੀਫਾ ਦੇਣਾ ਚਾਹੀਦਾ ਸੀ। ਬਿੱਟੂ ਨੇ ਕਿਹਾ ਹੈ ਕਿ ਭਗਵੰਤ ਮਾਨ ਨੇ ਕਲਾਕਾਰ ਹੁੰਦਿਆਂ ਪੈਸੇ ਲੈ ਕੇ ਕਬੂਤਰਬਾਜ਼ੀ ਰਾਹੀਂ ਅਨੇਕਾਂ ਨੌਜਵਾਨਾਂ ਨੂੰ ਵਿਦੇਸ਼ੀ ਧਰਤੀ ਤੇ ਭੇਜਿਆ। ਉਹਨਾਂ ਕਿਹਾ ਹੈ ਪੰਜਾਬ ਸੂਬੇ ਦੇ ਵਿੱਚ ਭਾਜਪਾ ਦੀ ਸਰਕਾਰ ਬਣਨ ਤੇ ਪੰਜਾਬੀ ਨੌਜਵਾਨਾਂ ਨੂੰ ਸੂਬੇ ਵਿੱਚ ਹੀ ਰੁਜ਼ਗਾਰ ਦਿੱਤਾ ਜਾਵੇਗਾ। ਸੋ ਮਿਲਦੇ ਹਾਂ ਜੀ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਧੰਨਵਾਦ।